ਜੀ।
ਕਿੱਦਾਂ ਦੇਖਦਾ ਪਿਆ ਵਾ। ਇੱਧਰ ਘਰਾਂ ਵੱਲ ਹੀ ਦੇਖਿਆ।
ਬੜੇ ਆਰਾਮ ਦੇ ਨਾਲ ਲੈ ਗਿਆ।
ਉਹ ਚਾਬੀ ਵਿੱਚ ਲੱਗੀ ਹੋਈ ਨਾ, ਜਾਂ ਤਾਂ ਉਹਨੇ ਦੇਖ ਲਿਆ ਕਿ ਚਾਬੀ ਵਿੱਚ ਹੈਗੀ ਹੈ, ਗਿਆ ਵੀ ਇੱਧਰਲੇ ਪਾਸੇ ਆਟੋ।
ਚੱਲ, ਉਹ ਦੂਏ ਵੀ ਬਹਿ ਗਏ ਹੁਣੇ।
ਹਾਂਜੀ ਸਰ, ਕੀ ਨਾਮ ਜੀ?
ਐਡਵੋਕੇਟ ਮਨੀਸ਼ ਤਿਵਾਰੀ।
ਤਿਵਾਰੀ ਸਾਹਿਬ, ਅੱਜ ਇੱਕ ਸੀਸੀਟੀਵੀ ਵੀਡੀਓ ਤੁਹਾਡੇ ਸਾਹਮਣੇ ਆਈ ਹੈਗੀ ਹੈ, ਜਿਹੜਾ ਕਿ ਮੋਟਰਸਾਈਕਲ ਤੁਹਾਡਾ ਚੋਰੀ ਹੋਇਆ, ਕੀ ਕਹਿਣਾ ਚਾਹੋਗੇ?
ਸਰ, ਘਟਨਾ ਕੁਝ ਇਸ ਤਰ੍ਹਾਂ ਹੋਈ ਹੈ ਕਿ ਕੱਲ ਸਵੇਰੇ ਮੈਂ ਸਬਜ਼ੀ ਮੰਡੀ ਗਿਆ ਸੀਗਾ ਘਰ ਦੀ ਸਬਜ਼ੀ ਲੈਣ ਵਾਸਤੇ। ਜਦੋਂ ਵਾਪਸ ਆਇਆ ਵਾਂ, ਗਲੀ ਦੇ ਵਿੱਚ ਆਪਣਾ ਬਾਈਕ ਮੈਂ ਖੜਾ ਕੀਤਾ। ਇਹ ਗੱਲ ਹੈਗੀ 7:03-4 ਮਿੰਟ ਦੀ। ਔਰ ਕੁਦਰਤੀ ਉਹ ਲਿਫਾਫਾ ਕੁਝ ਫਟ ਗਿਆ ਤੇ ਮੈਂ ਸਬਜ਼ੀ ਨੂੰ ਫਟਾਫਟ ਪਕੜ ਕੇ ਘਰ ਦੇ ਅੰਦਰ ਲੈ ਕੇ ਗਿਆ। ਤੇ ਜਦੋਂ ਇਸ ਮਾਮਲੇ ਦੇ ਵਿੱਚ ਮੇਰੀ ਚਾਬੀ ਜਿਹੜੀ ਸੀ ਬਾਈਕ ਦੇ ਅੰਦਰ ਹੀ ਲੱਗੀ ਰਹਿ ਗਈ ਤੇ ਧਿਆਨ ਨਹੀਂ ਰਿਹਾ ਕਿ ਚਾਬੀ ਵਿੱਚ ਹੀ ਆ, ਤੇ ਮੈਂ ਸਬਜ਼ੀ ਸੰਭਾਲਣ ਲੱਗ ਪਿਆ। ਤੇ ਉਸ ਤੋਂ ਬਾਅਦ 5-7 ਮਿੰਟ ਬਾਅਦ ਕੁਝ ਤਿੰਨ ਲੜਕੇ ਮੋਟਰਸਾਈਕਲ ਤੇ ਆਏ ਆ ਤੇ ਦੋ ਲੜਕਿਆਂ ਨੇ ਗਲੀ ਦੀ ਰੇਕੀ ਕੀਤੀ ਹੈ ਤੇ ਇਹ ਦੋ ਜਾਣੇ ਖੜੇ ਰਹੇ ਆ ਤੇ ਜਿਹੜਾ ਮੁੰਡਾ ਬਾਈਕ ਚਲਾ ਰਿਹਾ ਸੀ ਉਹ ਬਾਈਕ ਤੋਂ ਉਤਰ ਕੇ ਆਇਆ। ਤੇ ਜਦੋਂ ਉਹ ਬਾਈਕ ਚੱਕਣ ਲਈ ਆਇਆ ਵਾ ਤੇ ਉਸਨੇ ਦੇਖਿਆ ਕਿ ਚਾਬੀ ਵਿੱਚ ਹੀ ਲੱਗੀ ਹੋਈ ਹੈ ਤੇ ਉਹ ਜਿਹੜਾ ਬਾਈਕ ਮੇਰਾ ਰੋੜ ਕੇ ਜਿਹੜਾ ਆ ਤੇ ਉਹ ਜੈਨ ਮੰਦਿਰ ਵਾਲੀ ਸਾਈਡ ਨੂੰ ਚਲਾ ਗਿਆ।
ਕਿੰਨਾ ਟਾਈਮ ਲੱਗਿਆ ਜਿਹੜਾ ਉਹਨਾਂ ਨੇ ਮੋਟਰਸਾਈਕਲ ਚੋਰੀ ਕੀਤਾ?
ਇਹ ਜੀ 1 ਤੋਂ ਸਵਾ ਮਿੰਟ, 1 ਮਿੰਟ, ਯਾਨੀ ਕਿ 40-50 ਸੈਕਿੰਡ ਲੱਗੇ। ਉਹਨਾਂ ਨੇ ਰੇਕੀ ਕੀਤੀ ਆ, ਮੇਰਾ ਬਾਈਕ ਖੜਾ ਦੇਖਿਆ ਤੇ ਬਾਈਕ ਲੈ ਗਏ।
ਜਿਹੜੇ ਨੌਜਵਾਨ ਆਏ ਹੈਗੇ ਆ, ਮੋਟਰਸਾਈਕਲ ਲੈ ਕੇ ਗਏ, ਉਹ ਕਿੱਦਾਂ ਦਾ ਉਹਨਾਂ ਦਾ ਹੁਲੀਆ ਵਗੈਰਾ ਸੀ?
ਦੇਖੋ, ਇੱਕ ਸਿੱਖ ਜੈਂਟਲਮੈਨ ਆ ਤੇ ਦੋ ਜਿਹੜੇ ਸੀ ਉਹ ਮੋਨੇ ਸੀਗੇ ਤੇ ਦੇਖਣ ਨੂੰ ਉਹ ਜਿਹੜੇ ਨੇ ਉਹ ਨਕੋਦਰ ਦੇ ਤਾਂ ਨਹੀਂ ਲੱਗ ਰਹੇ ਸੀ, ਉਹ ਆਊਟਸਾਈਡਰ ਲੱਗ ਰਹੇ ਸੀ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਹੈ ਕਿ ਅਗਰ ਬਾਈਕ ਨੂੰ ਚਾਬੀ ਨਾ ਵੀ ਲੱਗੀ ਹੁੰਦੀ ਤੇ ਉਹਨਾਂ ਨੇ ਤਾਂ ਵੀ ਲੈ ਜਾਣਾ ਸੀਗਾ, ਕਿਉਂਕਿ ਸਾਡੀ ਗਲੀ ਜਿਹੜੀ ਆ ਉਹ ਲਾਂਘਾ ਨਹੀਂ ਹੈਗਾ, ਸਾਡੀ ਗਲੀ ਗਾਂਹ ਜਾ ਕੇ ਬੰਦ ਆ। ਸਪੈਸ਼ਲ ਜਿਹੜਾ ਸਾਡੇ ਤਿੰਨ ਚਾਰ ਘਰਾਂ ਦੇ ਵਿੱਚ ਹੀ ਬੰਦਾ ਕੋਈ ਆਉਣ ਵਾਲਾ ਹੋਏਗਾ, ਉਹੀ ਇਸ ਗਲੀ 'ਚ ਵੜਦਾ ਹੈ, ਹੋਰ ਕੋਈ ਬੰਦਾ ਵੜਦਾ ਨਹੀਂ। ਤੇ ਉਹ ਆਏ ਇਸ ਨੀਅਤ ਨਾਲ ਸੀਗੇ ਵੀ ਬਾਈਕ ਜਾਂ ਸਕੂਟਰੀ ਕੁਝ ਵੀ ਮਿਲੇ, ਉਹ ਚੋਰੀ ਕਰਕੇ ਲੈ।
ਮੋਟਰਸਾਈਕਲ ਦਾ ਨੰਬਰ ਵਗੈਰਾ ਕੀ ਸੀ?
ਮੋਟਰਸਾਈਕਲ ਸੀ ਜੀ PB 21C 4369, discover red colour ਦਾ ਹੈ।
ਪੁਲਿਸ ਨੂੰ ਕੰਪਲੇਂਟ ਕਰਤੀ?
ਜੀ, ਮੈਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਤੇ ਪੁਲਿਸ ਜਿਹੜੀ ਹੈ ਸੀਸੀਟੀਵੀ ਤੇ ਆਸ-ਪਾਸ ਦੇ ਸੀਸੀਟੀਵੀ ਦੀ ਜਾਂਚ ਕਰ ਰਹੀ ਹੈ।
ਨਹੀਂ ਜੀ, ਲੱਗਦਾ ਨਹੀਂ ਲਗਾਤਾਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਨੌਜਵਾਨ ਜਿਹੜੇ ਹੈਗੇ ਆ ਕੈਦ ਹੋ ਜਾਂਦੇ ਆ, ਪਰ ਫਿਰ ਵੀ ਜਿਹੜਾ ਹੈਗਾ ਵਾ ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਆ।
ਦੇਖੋ ਜੀ, ਚੋਰੀ ਇੱਕ ਘਟਨਾ ਆ ਦੀ ਮੂਲ ਜੜ ਜਿਹੜੀ ਹੈਗੀ ਆ, ਉਹਦੇ ਪਿੱਛੇ ਦੋ ਤਿੰਨ ਚੀਜ਼ਾਂ ਆ। ਇੱਕ ਤਾਂ ਨਸ਼ਾ ਆ, ਇੱਕ ਜਿਹੜੀਆਂ ਗਵਰਨਮੈਂਟ ਨੇ ਫ੍ਰੀ ਦੀਆਂ ਫੈਸਿਲਿਟੀਆਂ ਦਿੱਤੀਆਂ ਆ, ਆਟਾ ਫ੍ਰੀ ਕਰ ਦਿੱਤਾ, ਬਿਜਲੀ ਫ੍ਰੀ ਕਰ ਦਿੱਤੀ, ਕੰਮ ਦੀ ਤਾਂ ਵਿਅਕਤੀ ਨੂੰ ਲੋੜ ਹੀ ਨਹੀਂ ਰਹਿ ਗਈ। ਮੂਲ ਸੁਵਿਧਾਵਾਂ ਤੁਸੀਂ ਫ੍ਰੀ ਕਰ ਦਿੱਤੀਆਂ ਤੇ ਜਿਹੜਾ ਖਾਲੀ ਦਿਮਾਗ ਜਿਹੜਾ ਸ਼ੈਤਾਨ ਦਾ ਘਰ ਹੈ। ਤੇ ਇਸ ਕਰਕੇ ਜੋ ਨੌਜਵਾਨ ਪੀੜ੍ਹੀ ਕੰਮ ਕਰਨ ਨੂੰ ਤਿਆਰ ਨਹੀਂ ਹੈ, ਉਹਨਾਂ ਨੂੰ ਇੱਕ ਮੋਬਾਈਲ, ਇੱਕ ਮੋਟਰਸਾਈਕਲ ਤੇ ਨਸ਼ਾ ਚਾਹੀਦਾ ਆ। ਚੌਥਾ ਕੰਮ ਉਹਨਾਂ ਦੀ ਜ਼ਿੰਦਗੀ 'ਚ ਕੋਈ ਨਹੀਂ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਕਿ ਮੇਨ ਜੜ ਨੂੰ ਫੜਿਆ ਜਾਵੇ, ਕਿਉਂਕਿ ਜਦ ਤੱਕ ਤੁਸੀਂ ਕਿੰਨੇ ਨਸ਼ੇੜੀਆਂ ਨੂੰ ਫੜ ਲਓਗੇ, ਨਸ਼ਾ ਰੋਕੋਗੇ ਤਾਂ ਨਸ਼ੇੜੀ ਰੁਕਣਗੇ ਨਹੀਂ। ਤੁਸੀਂ ਕਿੰਨੇ ਤੇ ਚੋਰੀ ਦੀਆਂ ਘਟਨਾਵਾਂ ਤਾਂ ਰੋਜ਼ ਦੁਕਾਨਾਂ ਤੇ ਹੋ ਰਹੀਆਂ ਆ, ਘਰਾਂ 'ਚ ਹੋ ਰਹੀਆਂ ਆ, ਵਹੀਕਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਤੇ ਮੂਲ ਜੜ ਜਿਹੜੀ ਆ ਉਹ ਹੈਗੀ ਆ ਕਿ ਅਨਇੰਪਲੋਇਮੈਂਟ, ਨਸ਼ਾ, ਜਿਹੜੀ ਫ੍ਰੀ ਦੀ ਫੈਸਿਲਿਟੀ ਆ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।